ਤੁਸੀਂ ਦੇਖ ਰਹੇ ਹੋ Dainik Savera. ਅਸੀਂ ਇਸ ਟਾਈਮ ਖੜੇ ਹਾਂ ਜਿੱਥੇ ਖਾਲਸੇ ਦੇ ਉੱਤੇ ਦੇਖਿਆ ਜਾ ਸਕਦਾ ਕਿ ਇੰਨਾ ਜਾਹੋ ਜਲਾਲ ਆ। ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸ਼ਸਤਰ ਰੱਖਣ ਨੂੰ ਜਿਹੜਾ ਸਿੱਖਾਂ ਨੂੰ ਇੱਕ ਹੁਕਮ ਦਿੱਤਾ ਗਿਆ ਸੀ। ਅੱਜ ਵੀ ਪੁਰਾਤਨ ਸ਼ਸਤਰਾਂ ਦੀ ਗੱਲ ਆਪਾਂ ਕਰੀਏ, ਤੀਰ ਕਮਾਨ ਤੋਂ ਲੈ ਕੇ ਬਾਕੀ ਪੁਰਾਣੇ ਸ਼ਸਤਰ ਜਿਹੜੇ ਆ ਉਹ ਸਿੰਘਾਂ ਵੱਲੋਂ ਸਜਾ ਕੇ ਹੋਲੇ ਮਹੱਲੇ ਵਿੱਚ ਸਪੈਸ਼ਲੀ ਪੂਜਿਆ ਗਿਆ। ਸਾਡੇ ਨਾਲ ਨੇ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਕੋਲ ਜਾਣਾਂਗੇ ਕਿ ਪੁਰਾਤਨ ਹਥਿਆਰਾਂ ਦੇ ਨਾਲ ਇੰਨਾ ਲਗਾਵ ਆ। ਔਰ ਸੋ ਬਾਬਾ ਜੀ, ਸਾਨੂੰ ਦੱਸਿਓ ਕਿ ਜਿਹੜੇ ਇਹ ਪੁਰਾਤਨ ਹਥਿਆਰ ਕਿਹੜੇ ਕਿਹੜੇ ਹੈਗੇ ਨੇ?
ਸਾਰਿਆਂ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ, ਸਾਰੇ ਸਿੰਘਾਂ ਨੂੰ ਮੇਰੇ ਵੱਲੋਂ ਹੋਲੇ ਮਹੱਲੇ ਦੀ ਲੱਖ ਲੱਖ ਮੁਬਾਰਕਾਂ ਜੀ। ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ ਆਪਾਂ ਨੂੰ ਇਹ ਸਿੰਘ ਦੇਖ ਕੇ ਜੀ। ਇਹ ਦੇਖੋ ਜੀ, ਸਾਇੰਸ ਨੇ ਤਾਂ ਦੱਸਿਆ ਤੀ ਵੀ ਨੀਲੇ ਕਲਰ ਤੋਂ ਡਰ ਨਹੀਂ ਲੱਗਦਾ ਜੀ। ਸਾਡੇ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅੱਜ ਤੋਂ ਕਈ ਵਰਸ ਪਹਿਲਾਂ ਦੱਸ ਗਏ ਸੀ, ਨੀਲਾ ਬਾਣਾ ਇਸ ਕਰਕੇ ਪਾਇਆ ਜਾਂਦਾ ਜੀ। ਇਹ ਵਾਹਿਗੁਰੂ ਜੀ ਆਪਣੇ ਕੋਲ ਤੀਰ ਕਮਾਨ ਹੈ ਜੀ। ਇਹ ਵਾਹਿਗੁਰੂ ਜੀ ਜਿਵੇਂ ਕੋਈ ਸਿੰਘ ਆਪਣੇ ਦੁਸ਼ਮਣ ਦੂਰ ਹੁੰਦੇ ਸੀ ਨਾ ਜੀ, ਕਈ ਵਾਰ ਗੋਲੀ ਨਹੀਂ ਜੀ ਚੱਲਦੀ ਵਾਹਿਗੁਰੂ ਜੀ, ਉਸ ਟਾਈਮ ਫਿਰ ਤੀਰ ਕਮਾਨ ਦੀ ਵਰਤੋਂ ਕਰੀ ਜਾਂਦੀ ਸੀ ਜੀ। ਤੇ ਵਾਹਿਗੁਰੂ ਜੀ ਇਹ ਜਮਦਾੜ ਹੈ ਜੀ, ਇਹ ਜਿਵੇਂ ਆਪਣੇ ਮੁਗਲਾਂ ਦੇ ਮੁਕਟ ਤੋੜਨ ਵਾਸਤੇ ਕੰਮ ਆਇਆ ਜਾਂਦਾ ਸੀ ਜੀ।
ਤੀਰ।
ਹਾਂਜੀ, ਇਹ ਵਾਹਿਗੁਰੂ ਜੀ ਤੀਰ ਕਮਾਨ, ਇਹ ਕਮਾਨ ਵੀ ਇਹ ਤੀਰ ਨੇ ਵਾਹਿਗੁਰੂ ਜੀ।
ਤੀਰ। ਸੋ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਬਾਬਾ ਜੀ ਨੂੰ ਜਿਹੜਾ ਦਿਖਾਇਆ ਜਾਵੇ ਕਿ ਪੁਰਾਤਨ ਸਿੰਘ ਜਿਹੜੇ ਸੀ ਇਹ ਇਸ ਤਰ੍ਹਾਂ ਦੀ ਪੋਸ਼ਾਕ ਪਾ ਕੇ ਤਾਂ ਕਿ ਕੋਈ ਦੁਸ਼ਮਣ ਜਿਹੜਾ ਵਾ ਸ੍ਰੀ ਸਾਹਿਬ ਦੇ ਨਾਲ ਵਾਰ ਨਾ ਕਰ ਸਕੇ, ਆਪਣੀ ਰੱਖਿਆ ਵਾਸਤੇ ਇਹ ਸਾਰੇ ਬਣਾਏ ਗਏ ਸਨ। ਇੱਕ ਸਿੰਘ ਹੋਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਸਿੰਘਾਂ ਦਾ ਹਥਿਆਰਾਂ ਨਾਲ ਪ੍ਰੇਮ ਹੈ, ਗੁਰੂ ਸਾਹਿਬ ਦਾ ਫਰਮਾਨ ਹੈ, ਅੱਜ ਤੁਸੀਂ ਤੋਪ ਲੈ ਕੇ ਵੀ ਪਹੁੰਚੇ ਹੋ ਤੇ ਬਾਕੀ ਸ਼ਸਤਰਾਂ ਦੀ ਜਿਹੜੀ ਪ੍ਰਦਰਸ਼ਨੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈਆਂ ਜੀ। ਇੱਕ ਛੋਟੀ ਜਿਹੀ ਬੇਨਤੀ ਹੈ, ਗੁਰੂ ਸਾਹਿਬ ਦਾ ਹੁਕਮ ਹੈ ਆਪਾਂ ਨੂੰ ਸ਼ਸਤਰ ਰੱਖਣੇ, ਹੈ ਨਾ ਜੀ। ਇਹੀ ਬੇਨਤੀ ਹੈ ਵੀ ਆਪਾਂ ਸ਼ਸਤਰ ਰੱਖੀਏ, ਤਿਆਰ ਬਰ ਤਿਆਰ ਰਹੀਏ, ਬਾਣੀ ਬਾਣੇ ਦੇ ਧਾਰਨੀ ਰਹੀਏ, ਹੈ ਨਾ ਜੀ। ਵਾਹਿਗੁਰੂ।
ਨਾ ਕੁਝ ਸੰਸਥਾਵਾਂ ਇਹੋ ਜਿਹੀਆਂ ਵਾ ਜਿਹੜੀਆਂ ਸ਼ਸਤਰਾਂ ਤੋਂ ਨੌਜਵਾਨਾਂ ਨੂੰ ਦੂਰ ਕੀਤਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਗੁਰੂ ਮਹਾਰਾਜ ਨੇ, ਹੈ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਸਤਰਾਂ ਨੂੰ ਆਪਣਾ ਪੀਰ ਕਿਹਾ, ਹੈ ਨਾ ਜੀ। ਪੀਰ ਆਪਾਂ ਗੁਰੂ ਦੇ ਬਰਾਬਰ ਕਹਿ ਸਕਦੇ ਹਾਂ, ਗੁਰੂ ਦੇ ਬਰਾਬਰ ਆਪਣੇ ਪੀਰ ਹੁੰਦੇ ਨੇ। ਤੇ ਇਹ ਹੈ ਵੀ ਜਿੰਨਾ ਆਪਾਂ ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਹਾਂ, ਓਨਾ ਹੀ ਆਪਾਂ ਨੂੰ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ।
ਸੋ ਦੇਖਿਆ ਜਾ ਸਕਦਾ ਕਿ ਸਿੰਘਾਂ ਦਾ ਜਿਹੜਾ ਕਿੰਨਾ ਜਾਹੋ ਜਲਾਲ ਆ ਔਰ ਸ਼ਸਤਰਾਂ ਦੇ ਨਾਲ ਕਿੰਨਾ ਪਿਆਰ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ, ਸ਼੍ਰੀ ਅਨੰਦਪੁਰ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।